Singh. Next
ਸਰਕਟ ਹਾਊਸ ਵਿਖੇ ARASHI MMA national championship ਜਿਹਦਾ ਆਗਾਜ਼ 2024 ਨੂੰ ਲਵਲੀ ਯੂਨੀਵਰਸਿਟੀ ਜਲੰਧਰ ਵਿਖੇ ਹੋ ਰਿਹਾ। ਉਹਨਾਂ ਦੇ ਮੇਨ ਜਿਹੜੇ ਜੋਗੀ ਸਾਹਿਬ ਇੰਚਾਰਜ ਨੇ, ਉਹਨਾਂ ਦੇ ਨਾਲ ਸਾਥੀ ਵਿਕਾਸ ਜੋਗੀ, ਗੋਇਲ ਸਾਹਿਬ ਤੇ ਮਠਾੜੂ ਸਾਹਿਬ, ਤੇ ਵਿਸ਼ੇਸ਼ ਰੂਪ ਵਿੱਚ ADC development ਅੱਜ ਇੱਥੇ ਨਾਲ ਸ਼ਮੂਲੀਅਤ ਕੀਤੀ ਹੈ, ਜਿੱਥੇ ਮੈਂ ਇਹਨਾਂ ਨੂੰ ਅੱਜ ਦੇ ਸ਼ੁਭ ਕਾਰਜ ਦੀ ਵਧਾਈ ਦਿੰਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜਾ ਉਹਦਾ ਇੱਕੋ ਇੱਕ ਵਿਜ਼ਨ ਹੈ, ਹੈਲਥ ਤੇ ਐਜੂਕੇਸ਼ਨ। ਜਿਹੜੀ ਵੀ ਸੰਸਥਾ ਚਾਹੇ ਕੋਈ ਵਿਅਕਤੀ ਵਿਸ਼ੇਸ਼ ਇਹਦੇ ਵਿੱਚ ਸਾਡੇ ਨਾਲ ਮੋਢਾ ਲਾਊਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਕਿਉਂਕਿ ਦੋਨਾਂ ਦਾ ਜਦੋਂ ਵਿਚਾਰ ਇੱਕੋ ਹੋਵੇ ਤਾਂ ਫਿਰ ਸਮਝਣਾ ਵੀ ਜਦੋਂ ਵਿਚਾਰਧਾਰਾ ਮਿਲ ਜੇ ਤਾਂ ਫਿਰ ਕੰਮ ਇਕੱਠੇ ਕਰਨ ਦਾ ਮਜ਼ਾ ਆਉਂਦਾ। ਉਹਨਾਂ ਨੂੰ ਜਿੱਥੇ ਇੱਥੇ ਸ਼ੁਭਕਾਮਨਾਵਾਂ ਵੀ ਦਿੰਦਾ, ਉੱਥੇ ਵਿਸ਼ਵਾਸ ਵੀ ਦਿਵਾਉਂਦਾ ਕਿ ਤੁਹਾਡੇ ਨਾਲ ਹਰ ਜਗ੍ਹਾ 'ਤੇ ਨਾਲ ਖੜ੍ਹੇ ਹਾਂ। ਤੁਸੀਂ ਇਸ ਗੇਮ ਨੂੰ ਵੱਡੀ ਗਿਣਤੀ ਵਿੱਚ ਲੋਕਾਂ ਤੱਕ ਪ੍ਰਚਲਿਤ ਕਰੋ ਤਾਂ ਕਿ ਇਸ ਖੇਡ ਨੂੰ ਖੇਡਣ ਵਾਲਾ ਵੀ ਇੰਜੋਏ ਕਰੇ ਅਤੇ ਦੇਖਣ ਵਾਲਾ ਵੀ ਇੰਜੋਏ ਕਰਨ, ਕਿਉਂਕਿ ਇਹਨਾਂ ਦਾ ਪ੍ਰਬੰਧ ਜੋ ਇਹਨਾਂ ਨੇ ਦੱਸਿਆ ਬਹੁਤ ਵਧੀਆ ਕਰਨ ਜਾ ਰਹੇ ਨੇ। ਉੱਥੇ ਖਿਡਾਰੀਆਂ ਦੇ ਬੈਠਣ ਦਾ, ਦਰਸ਼ਕਾਂ ਦੇ ਬੈਠਣ ਦਾ, ਖਾਣ ਪੀਣ ਦਾ ਬਹੁਤ ਉਚਿਤ ਪ੍ਰਬੰਧ ਹੋਵੇਗਾ ਅਤੇ ਮੈਂ ਇਸ ਮਾਧਿਅਮ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੱਡੀ ਗਿਣਤੀ ਵਿੱਚ ਇਸ ਜਿਹੜੀ ਹੈ ਗੇਮ ਦਾ ਇੰਜੋਏ ਕਰਨ ਲਈ ਚੈਂਪੀਅਨਸ਼ਿਪ ਦਾ ਭਾਗ ਲਓ।
ਸਿੱਧੂ ਸਾਹਿਬ, ਕਿਹੜੀ ਕਿਹੜੀ ਚ ਗੇਮ ਹੋ ਰਹੀ ਹੈ?
ਇਹਦੇ ਵਿੱਚ ਫਰੀ ਹੈਂਡ ਜਿਹੜੀ ਹੈ ਰੈਸਲਿੰਗ ਹੁੰਦੀ ਹੈ, ਜਿਹਦੇ ਕਿ ਇਹਨਾਂ ਨੇ ਜਿੱਦਾਂ ਦੱਸਿਆ ਵੀ ਦੋ ਖਿਡਾਰੀ ਇੱਕ ਕੇਜ ਦੇ ਵਿੱਚ ਹੁੰਦੇ ਨੇ ਅਤੇ ਉਹਨਾਂ ਨੂੰ ਸਮਾਂ ਵੱਧ ਕੀਤਾ ਜਾਂਦਾ ਵੀ 5 ਮਿੰਟ ਦਾ ਸਮਾਂ। ਜਿਹੜਾ ਖਿਡਾਰੀ ਦੂਸਰੇ ਨੂੰ ਚਿੱਤ ਕਰਦਾ ਤਾਂ ਜਿਹਨੇ ਚਿੱਤ ਕੀਤਾ ਹੁੰਦਾ ਉਹ ਵਿਨਰ ਹੁੰਦਾ, ਅਤੇ ਜਦੋਂ ਐਂ ਹੱਥ ਖੜ੍ਹੇ ਕਰਦੇ ਵੀ I don't want to play more, ਤਾਂ ਉਹਨੂੰ ਜਿਹੜਾ ਹਾਰਿਆ ਐਲਾਨ ਕੀਤਾ ਜਾਂਦਾ।
ਸਿੱਧੂ ਸਾਹਿਬ, ਇੱਕ ਦੇਖਿਆ ਜਾਂਦਾ ਸੋਸ਼ਲ ਮੀਡੀਆ 'ਤੇ ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਟਾਈਮ ਵੇਸਟ ਹੁੰਦਾ ਲੋਕਾਂ ਦਾ ਔਰ ਕਿਤੇ ਨਾ ਕਿਤੇ ਖੇਡਾਂ ਤੋਂ ਦੂਰ ਹੁੰਦੇ ਜਾ ਰਹੇ ਆ, ਉਹਨਾਂ ਲੋਕਾਂ ਲਈ ਕੀ?
ਮੈਂ ਸਮਝਦਾ ਵੀ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਦਾ ਸਮਾਂ ਜਿਹੜਾ ਕੰਪਿਊਟਰ ਦਾ ਯੁੱਗ ਹੈ। ਜਿਹੜੇ ਬੱਚੇ ਨੇ ਸਾਡੇ ਉਹ ਜ਼ਿਆਦਾ ਜ਼ਿਆਦਾ ਸਮਾਂ ਨੈੱਟ ਯੂਜ਼ ਕਰਨ 'ਤੇ ਲਾਉਂਦੇ ਨੇ, ਖੇਡਾਂ ਵੱਲ ਉਹਨਾਂ ਦੀ ਰੁਚੀ ਘੱਟਦੀ ਜਾ ਰਹੀ ਹੈ। ਉਹਦੇ ਕਰਕੇ ਹੀ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਜਾਂ ਹੁਣ ਪੀੜ੍ਹੀ ਸਾਡੀ ਤਿਆਰ ਹੋ ਰਹੀ ਹੈ, ਉਹਨਾਂ ਦਾ ਸਰੀਰਕ ਬਣਤਰ ਵੀ ਜਿਹੜੀ ਹੈ ਉਹ ਕੋਈ ਉਚਿਤ ਨਹੀਂ। ਤਾਂ ਹੀ ਅਸੀਂ ਜਿਹੜਾ ਕਿ ਫੌਜ ਦੇ ਵਿੱਚ ਪੰਜਾਬ ਦਾ ਨੰਬਰ 1 'ਤੇ ਹੁੰਦਾ ਸੀ, ਅਸੀਂ ਉਹਦੇ ਵਿੱਚ ਵੀ ਅਸੀਂ ਕਿਤੇ ਨਾ ਕਿਤੇ ਪਿੱਛੇ ਜਾ ਰਹੇ ਹਾਂ। ਉਹਦਾ ਕਾਰਨ ਇਹ ਹੈ ਕਿ ਰਵਾਇਤੀ ਪਾਰਟੀਆਂ, don't want to condemn any party or any person, ਪਰ ਜੋ ਪਿਛਲੀਆਂ ਸਰਕਾਰਾਂ ਨੇ ਉਚਿਤ ਰੋਲ ਨਹੀਂ ਅਦਾ ਕਰਿਆ ਨੌਜਵਾਨਾਂ ਨੂੰ ਖੇਡਾਂ ਵੱਲ ਆਕਰਸ਼ਿਤ ਕਰਨ ਲਈ, ਉਹਦੇ ਕਾਰਨ ਹੀ ਜਿਹੜੀ ਇਹ ਲੋਕਾਂ ਦਾ ਰੁਝਾਨ ਖੇਡਾਂ 'ਚ ਘਟਿਆ। ਤੁਸੀਂ ਪਿੱਛੇ ਦੇਖਿਆ ਵੀ ਮਾਨ ਸਾਹਿਬ ਨੇ ਖੇਡਾਂ ਦੇ ਕਿਸ ਤਰ੍ਹਾਂ ਵੱਡੇ ਵੱਡੇ ਇਨਾਮ ਘੋਸ਼ਿਤ ਕੀਤੇ, ਖਿਡਾਰੀ ਨੂੰ ਇਨਾਮ ਮਿਲੇ। ਇਨਾਮ ਦੇਣ ਦਾ ਮਤਲਬ ਕੋਈ ਪੈਸੇ ਵੰਡਣ ਨਾਲ ਨਹੀਂ, ਕੋਈ ਇਹਦੇ ਪਿੱਛੇ ਮਕਸਦ ਹੁੰਦਾ ਵੀ ਇਸ ਇਨਾਮ ਨੂੰ, ਉਹਨਾਂ ਦੇ ਮੈਡਲ ਨੂੰ ਦੇਖ ਕੇ ਕਿਤੇ ਨਾ ਕਿਤੇ ਹੋਰ ਖਿਡਾਰੀ ਇਹਦੇ ਵੱਲ ਆਕਰਸ਼ਿਤ ਹੋਣ ਅਤੇ ਉਹ ਵੀ ਯਤਨ ਕਰਨ ਵੀ ਅਸੀਂ ਵੀ ਆਪਣੀ ਪਰਫਾਰਮੈਂਸ ਦਿਖਾ ਕੇ ਜਿੱਥੇ ਆਪਣਾ ਪੈਸਾ ਵੀ ਕਮਾਈਏ, ਆਪਣੇ ਮਾਂ ਬਾਪ ਦਾ, ਆਪਣੇ ਸਕੂਲ ਕਾਲਜ ਦਾ ਨਾਂ ਰੋਸ਼ਨ ਕਰੀਏ।
ਇਹ ARASHI MMA ਹੈ ਜੀ, ਇਹ ਕਜ਼ਾਕਿਸਤਾਨ ਤੋਂ ਇਹਦਾ ਓਰੀਜਨ ਹੋਇਆ। MMA ਤੁਹਾਨੂੰ ਪਤਾ ਹੀ ਹੈ, ਮਿਕਸ ਮਾਰਸ਼ਲ ਆਰਟ ਹੈ। ਬਹੁਤ ਵਧੀਆ ਗੇਮ ਹੈ, ਬਿਲਕੁਲ ਸੇਫ ਐਂਡ ਸਿਕਿਉਰ ਗੇਮ ਹੈ। ਆਪਾਂ ਦੇਸ਼ ਭਰ ਦੇ ਬੱਚਿਆਂ ਨੂੰ ਇਸ ਨਾਲ ਜੋੜ ਰਹੇ ਹਾਂ, ਕਿਉਂਕਿ ਸਾਡਾ ਉੱਦਮ ਹੈ ਕਿ ਬੱਚੇ ਕੰਪਿਊਟਰ ਤੋਂ ਹਟ ਕੇ ਫਿਜ਼ੀਕਲ ਗੇਮਾਂ ਵੱਲ ਆਉਣ, ਆਪਣੇ ਆਪ ਨੂੰ ਫਿਟ ਰੱਖਣ। ਅਤੇ ਮੇਰੇ ਨਾਲ ਯੋਗੀ ਸਾਹਿਬ ਬੈਠੇ ਨੇ, ਇਹ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ। ਇਹਨਾਂ ਨੇ ਇਹ ਭਾਰਤ 'ਚ ਲੈ ਕੇ ਆਏ ਨੇ ਅਤੇ ਅਸੀਂ ਆਸ ਕਰਦੇ ਹਾਂ ਕਿ ਕੁਝ ਸਾਲਾਂ ਵਿੱਚ ਇਹ ਭਾਰਤ ਦੀ ਇੱਕ ਬਹੁਤ ਵੱਡੀ ਗੇਮ ਵੱਲੋਂ ਉੱਭਰੇਗੀ ਅਤੇ ਬਹੁਤ ਸਾਰੇ ਲੋਕ ਸਾਡੇ ਨਾਲ ਜੁੜਨਗੇ।
ਸਰ, ਦੇਖਿਆ ਜਾਂਦਾ ਪੰਜਾਬ ਦੇ ਵਿੱਚ ਕਬੱਡੀ ਹੋ ਗਈ, ਬੈਡਮਿੰਟਨ ਹੋ ਗਈ, ਫੁੱਟਬਾਲ ਹੋ ਗਈ, ਇਹਨਾਂ ਖੇਡਾਂ ਨੂੰ ਅੱਗੇ ਲੈ ਕੇ ਜਾਂਦਾ। ਇਸ ਖੇਡ ਵਿੱਚ ਖਾਸ ਕੀ ਹੈ ਜੀ?
ਜਿਸ ਤਰ੍ਹਾਂ ਪਹਿਲੇ ਸਮੇਂ 'ਚ ਕੁਸ਼ਤੀ ਦਾ ਬਹੁਤ ਜ਼ੋਰ ਹੁੰਦਾ ਸੀ, ਬਹੁਤ ਸਾਰੇ ਸਾਡੇ ਭਲਵਾਨ ਜਿਹੜੇ ਆ ਉਹ ਨਿਕਲ ਕੇ ਆਉਂਦੇ ਸੀ। ਇੱਕ ਤਰ੍ਹਾਂ ਦੇ ਕਹੂੰਗਾ ਕਿ ਮਾਡਰਨ ਟਾਈਪ ਦੀ ਕੁਸ਼ਤੀ ਹੈ। ਬਾਕੀ ਗੇਮਾਂ ਬਿਲਕੁਲ ਠੀਕ ਨੇ ਆਪਣੀ ਥਾਂ 'ਤੇ। ਹਰ ਬੱਚੇ ਦਾ ਆਪਣਾ ਆਪਣਾ ਸ਼ੌਕ, ਹਰ ਨੌਜਵਾਨ ਦਾ ਆਪਣਾ ਆਪਣਾ ਵਿਜ਼ਨ ਹੈ, ਲੇਕਿਨ ਇਹ ਵੀ ਇੱਕ ਨਵੀਂ ਤਰ੍ਹਾਂ ਦੀ ਕੁਸ਼ਤੀ ਜਿਹੜੀ ਸੰਪੂਰਨ ਫਿਜ਼ੀਕਲ ਐਕਟੀਵਿਟੀ, ਤੁਹਾਡੇ ਸਾਰੇ ਮਸਲਸ ਦੀ ਐਕਟੀਵਿਟੀ, ਤੁਹਾਡੇ ਦਿਮਾਗ ਦੀ ਐਕਟੀਵਿਟੀ ਐਟ ਵਨ ਟਾਈਮ ਚੱਲਦੀ ਹੈ। ਇੱਕ ਬਹੁਤ ਵਧੀਆ ਅਤੇ ਨਵੀਂ ਗੇਮ ਵੱਲੋਂ ਉੱਭਰ ਕੇ ਇਹ ਗੇਮ ਸਾਹਮਣੇ ਆਏਗੀ, ARASHI MMA।
Sir, ਸਰਕਾਰ ਦਾ ਕੀ ਰੋਲ ਹੁੰਦਾ ਜੀ ਇਹਦੇ ਵਿੱਚ, ਇਸ ਗੇਮ ਜਿਵੇਂ ਕਰਾਉਣ ਜਾ ਰਹੇ ਆ ਸਰਕਾਰ, ਮਤਲਬ ਕਿਸ ਪੱਧਰ 'ਤੇ ਮਤਲਬ ਕਰਵਾ ਰਹੀ ਹੈ?
ਸਰਕਾਰ ਹਮੇਸ਼ਾ ਹੀ ਜਾਗਰੂਕ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਆਪਾਂ ਵੱਧ ਤੋਂ ਵੱਧ ਮੌਕੇ ਜਿਹੜੇ ਉਹ ਪ੍ਰੋਵਾਈਡ ਕਰੀਏ। ਜਿਉਂ-ਜਿਉਂ ਇਹ ਗੇਮ ਡਿਵੈਲਪ ਹੁੰਦੀ ਹੈ, ਸਰਕਾਰ ਆਟੋਮੈਟਿਕਲੀ ਇਹਦੇ ਨਾਲ ਜੁੜਦੀ ਜਾਏਗੀ। ਜੋ ਬੈਸਟ ਪੋਸੀਬਲ ਹੋਏਗਾ ਸਰਕਾਰ ਵਾਸਤੇ, ਉਹ ਹਮੇਸ਼ਾ ਕਰਦੀ ਵੀ ਆਈ ਹੈ ਅਤੇ ਸਰਕਾਰ ਕਰੇਗੀ।
ਕਹੋਗੇ ਅੱਜ ਦੀ ਇਸ ਮੀਟਿੰਗ ਬਾਰੇ ਤੁਸੀਂ ਪਹੁੰਚੇ ਹੋ?
ਮੇਰਾ ਨਾਮ ਮੈਂ ਪ੍ਰਦੀਪ ਜੋਗੀ ਜੀ, General Secretary, Association ARASHI MMA Association India। ਇਹ ਜਿਹੜਾ ਗੇਮ ਹੈ ਜੀ, ਇੱਕ ਤਰ੍ਹਾਂ ਦਾ ਮਾਰਸ਼ਲ ਆਰਟ ਹੈ ਔਰ ਇਹਦੇ 'ਚ kick, punch, throw, gripping, holding, ਇਹ ਸਾਰੀਆਂ ਚੀਜ਼ਾਂ ਟੈਕਨੀਕਸ ਯੂਜ਼ ਕੀਤੀਆਂ ਜਾਂਦੀਆਂ। ਪੂਰੀ ਬੋਡੀ ਇਸ ਗੇਮ ਦੇ ਅੰਦਰ ਜਦੋਂ ਬੱਚਾ ਖੇਡਦਾ ਤਾਂ ਉਹਨੂੰ ਸਾਰੀ ਬੋਡੀ ਜਿਹੜੀ ਹੈ ਯੂਜ਼ ਕਰਨੀ ਪੈਂਦੀ ਹੈ। ਦੂਸਰਾ, ਇਹ ਅੰਤਰਰਾਸ਼ਟਰੀ ਲੈਵਲ 'ਤੇ 92 ਕੰਟਰੀਆਂ ਦੇ ਵਿੱਚ ਹੁਣ ਖੇਡਿਆ ਜਾ ਰਿਹਾ ਜੀ ਅਤੇ ਇੰਡੀਆ 'ਚ ਵੀ ਅਸੀਂ ਇਹਦੇ 25 ਜਿਹੜੀਆਂ ਸਟੇਟ ਹੈ ਉਹ ਸਾਡੀਆਂ ਮੈਂਬਰ ਹੋ ਚੁੱਕੀਆਂ ਨੇ ਔਰ ਪੰਜਾਬ 'ਚ ਵੀ ਇਹ ਤਕਰੀਬਨ 17 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਚੱਲ ਰਹੀ ਹੈ। ਅਤੇ ਕਾਫੀ ਅੱਛਾ ਅਸੀਂ ਇਵੈਂਟ ਔਰਗਨਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਨੈਸ਼ਨਲ ਲੈਵਲ 'ਤੇ ਔਰ ਉਹਨਾਂ 'ਚ ਬੱਚਿਆਂ ਨੂੰ ਕਾਫੀ ਉਤਸ਼ਾਹ ਵੀ ਮਿਲੇਗਾ ਖੇਡ ਕੇ। ਔਰ ਇਹ ਗੇਮ ਜਿਹੜੀ ਹੈ ਉਹ ਜਿਹੜੀ ਹੈ ਜੋ ਇਹਦਾ ਲੈਵਲ ਹੋਣਾ ਚਾਹੀਦਾ, ਇਸ ਨੈਸ਼ਨਲ ਤੋਂ ਬਾਅਦ ਮੈਨੂੰ ਲੱਗਦਾ ਕਿ ਉਹ ਲੈਵਲ ਬਣਨਾ ਸ਼ੁਰੂ ਹੋ ਜਾਏਗਾ।
ਸਰ, ਕਿਹੜੇ ਕਿਹੜੇ ਤਰੀਕ ਨੂੰ ਇਹ ਹੋ ਰਹੀ ਹੈ ਔਰ ਕਿੱਥੇ ਹੋ ਰਹੀ ਹੈ ਜੀ?
ਸਰ, ਇਹ 19 ਤੋਂ 21 ਜਨਵਰੀ ਨੂੰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਆਡੀਟੋਰੀਅਮ ਦੇ ਵਿੱਚ ਹੋ ਰਹੀ ਹੈ।
ਇਹ ਕਿੱਥੇ ਹੈ ਸਰ ਆਡੀਟੋਰੀਅਮ ਜੀ?
ਫਗਵਾੜਾ ਦੇ ਵਿੱਚ ਜੀ, ਉੱਥੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ।
ਤੇ ਸਰ, ਲੁਧਿਆਣਾ ਸ਼ਹਿਰ, ਪੰਜਾਬ ਵਾਸੀਆਂ ਨੂੰ ਕੀ ਕਹੋਗੇ ਇਹਦੇ ਲਈ ਇਨਵਾਈਟ ਲਈ?
ਅਸੀਂ ਚਾਹੁੰਦੇ ਹਾਂ ਜੀ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਉੱਥੇ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਟਿਕਟ ਨਹੀਂ ਹੈ, ਕੁਛ ਨਹੀਂ ਹੈ, ਬਿਲਕੁਲ ਫ੍ਰੀ ਆਫ ਕੋਸਟ ਕੋਈ ਵੀ ਆ ਕੇ ਚੈਂਪੀਅਨਸ਼ਿਪ ਦੇਖ ਸਕਦਾ ਜੀ।
ਠੀਕ ਹੈ, thank you.
ਹਾਂਜੀ।